ਆਸਾ ਮਹੱਲਾ ਪਹਿਲਾ। ਕਰਮ ਕਰਤੂਤ ਬੇਲ ਬਿਸਤਾਰੀ, RAM ਨਾਮ ਫਲ ਹੁਆ। ਤਿਸ ਰੂਪ ਨਰੇਕ ਅਨਾਹਤ ਵਾਜੇ, ਸ਼ਬਦ ਨਿਰੰਜਣ ਕੀਆ। ਕਰੇ ਵਖਿਆਣ ਜਾਣੇ ਜੇ ਕੋਈ, ਅੰਮ੍ਰਿਤ ਪੀਵੈ ਸੋਈ ਰਹਾ। ਜਿਨ ਪਿਆਸੇ ਮਸਤ ਭਏ ਹੈ, ਟੂਟੇ ਬੰਧਨ ਫਾਹੇ। ਜੋਤੀ ਜੋਤ ਸਮਾਣੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ। ਸਰਬ ਜੂਤ ਰੂਪ ਤੇਰਾ ਦੇਖਿਆ, ਸਗਲ ਪਵਨ ਤੇਰੀ ਮਾਇਆ। ਰਾਰੇ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਵੀਣਾ ਸ਼ਬਦ ਵਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ ਸੋ ਸਰਤ, ਨਾਨਕ ਕਹੇ ਵਿਚਾਰਾ। ਆਸਾ ਮਹੱਲਾ ਪਹਿਲਾ। ਮੈਂ ਗੁਣ ਗੱਲਾਂ ਕੇ ਸਿਰ ਪਾਰ, ਗੱਲੀ ਗੱਲਾਂ ਸਿਰਜਨਹਾਰ। ਖਾਣਾ ਪੀਣਾ ਹੱਸਣਾ ਬਾਦ, ਜਬ ਲਗ ਹਿਰਦੇ ਨਾ ਆਵੇ ਜਾਦ। ਤੋ ਪਰਵਾਹ ਕੇਹੀ ਕਿਆ ਕੀਜੈ, ਜਨਮ ਮਰਨ ਕੇ ਚਲੀ ਜੀ ਲੀਜੈ ਰਹਾਉ। ਮਨ ਕੀ ਮਾਤਮ ਤਾਗਲ ਮਤਾ, ਜੋ ਕਿਛ ਬੋਲਿਓ ਸਭ ਖਤੋ ਖਤਾ। ਕਿਆ ਮੋਲੈ ਕੀਚੇ ਅਰਦਾਸ, ਪਾਪ ਪੁੰਨ ਦੋਇ ਸਾਖੀ ਪਾਸ। ਜੈਸਾ ਤੂੰ ਕਰੇ ਤੈਸਾ ਕੋ ਹੋਈ, ਤੁਧ ਬਿਨ ਦੂਜਾ ਨਾਹੀ ਕੋਇ। ਜੇਹੀ ਤੁ ਮਤ ਦੇ ਤੇਹੀ ਕੋ ਪਾਵੈ, ਤੁਧ ਆਪੇ ਭਾਵੈ ਤਿਵੈ ਚਲਾਵੈ। ਰਾਗ ਰਤਨ ਪਰੀਆ ਪਰਵਾਨ, ਤਿਸ ਵਿੱਚ ਉਪਜੇ ਅੰਮ੍ਰਿਤ ਸਾਰ। ਨਾਨਕ ਕਰਤੇ ਕਾਇ ਹੋ ਤਨ ਮਾਲ, ਜੇ ਕੋ ਬੂਝੇ ਇਹੋ ਵਿਚਾਰ। ਆਸਾ ਮਹੱਲਾ ਪਹਿਲਾ। ਕਰ ਕਿਰਪਾ ਆਪਣੇ ਘਰ ਆਇਆ, ਤਾ ਮਿਲ ਸਖੀਏ ਕਾਜ ਰਚਾਇਆ। ਖੇਲ ਦੇਖ ਮਨ ਆਨੰਦ ਭਇਆ, ਸਹਿ ਵਿਆਵਨ ਆਇਆ। ਗਾਵੋ ਗਾਵੋ ਕਾਮਣੀ ਬਬੇਕ ਵਿਚਾਰ, ਹਮਰੇ ਘਰ ਆਇਆ ਜਗ ਜੀਵਨ ਪਤਾਰ ਰਹਾਉ। ਗੁਰੂ ਦਵਾਰੇ ਹਮਰਾ ਵਿਆਹ ਹੋਵਾ, ਜਾ ਹੋਵਾ ਜਾਸੈ ਮਿਲਿਆ ਤਾ ਜਾਣਿਆ। ਤੇ ਲੋਕਾਂ ਮੈਂ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਆਪਣਾ ਕਾਰਜ ਆਪ ਸਵਾਰੇ, ਹੋਰਨ ਕਾਰਜ ਨਾ ਹੋਈ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੂਝੈ ਕੋਈ। ਪਣਤ ਨਾਨਕ ਸਭਨਾ ਕਾ ਪਿਰ ਏਕੋ ਸੋਏ। ਜਿਸ ਨੂੰ ਨਦਰ ਕਰੇ ਸਾ ਸੁਹਾਗਣ ਹੋਏ। ਆਸਾ ਮਹੱਲਾ ਪਹਿਲਾ। ਗ੍ਰਹਿ ਮੈਂ ਸਮਸਰ ਸਹਿਜ ਸੁਭਾਏ, ਦੁਰਮਤ ਗਤ ਭਈ ਕੀਰਤ ਢਾਏ। ਸੱਚ ਪੌੜੀ ਸਾਚ ਸਚ ਮੁਖ ਨਾਉ, ਸਤਿਗੁਰੂ ਸੇਵ ਪਾਏ ਨਿਜ ਥਾਉ। ਮਨ ਚੂਰੇ ਖਟ ਦਰਸ਼ਨ ਜਾਣ, ਸਰਬ ਜੋਤ ਪੂਰਨ ਭਗਵਾਨ ਰਹਾਉ। ਅਦਕ ਪਿਆਸ ਪੇਕ ਬੋ ਕਰੇ, ਦੁਖ ਵਿਖਿਆ ਸੁਖ ਤਨ ਪਰ ਹਰੇ। ਕਾਮ ਕ੍ਰੋਧ ਅੰਤਰ ਤਨ ਹੀਰੇ, ਦੁਬਦਾ ਛੋੜਾ ਨਾਮ ਨਿਸੋ ਤਰੇ। ਸਹਿਜ ਸਿਫਤ ਸਹਿਜ ਆਨੰਦ, ਸਖਾ ਪੈ ਸੈਣ ਪ੍ਰੇਮ ਗੋਬਿੰਦ। ਆਪੇ ਕਰੀ ਆਪੇ ਬਕਸਿੰਦ, ਤਨ ਮਨ ਹਰ ਪੈ ਆਗੇ ਜਿੰਦ। ਝੂਠ ਵਿਕਾਰ ਮਹਾ ਦੁਖ ਦੇ, ਪੇਕ ਵਰਨ ਦੀਸੇ ਸਭ ਕੇ। ਜੋ ਭਜੇ ਸੋ ਆਵੀ ਜਾਏ, ਨਾਨਕ ਅਸਤਰ ਨਾਮ ਰਜਾਏ। ਆਸਾ ਮਹੱਲਾ ਪਹਿਲਾ। ਏਕੋ ਸਰਵਰ ਕਮਲ ਅਨੂਪ, ਸਦਾ ਬਿਗਾਸੇ ਪਰਮਲ ਰੂਪ। ਊਜਲ ਮੋਤੀ ਚੁਗੈ ਹੰਸ, ਸਰਬ ਕਲਾ ਜਗਦੀਸੇ ਅੰਸ। ਜੋ ਦੀਸੈ ਸੋ ਉਪਜੈ ਬਿਨਸੈ, ਬਿਨ ਜਲ ਕਮਲ ਸਰਵਰ ਨਾ ਦੀਸੈ। ਰਹਾਉ। ਬਿਰਲਾ ਬੂਝੇ ਪਾਵੈ ਭੇਦ, ਸਾਕਾ ਤੀਨ ਕਹੇ ਨਿਤ ਭੇਦ। ਨਾਦ ਬੇਦ ਕੀ ਸੁਰਤ ਸਮਾਏ, ਸਤਿਗੁਰੂ ਸੇਵ ਪਰਮ ਪਦ ਪਾਏ। ਮੁਕਤੋ ਰਤ ਰੰਗ ਰਤਾਵੋ, ਰਾਜਨ ਰਾਜ ਸਦਾ ਬਿਗਸਾਓ। ਜਿਸ ਤੂੰ ਰਾਖੀ ਕਿਰਪਾ ਧਾਰ, ਬੂਡਤ ਪਾਹਨ ਤਾਰੇ ਧਾਰ। ਤੇਰ ਭਵਨ ਮੈਂ ਜੋਤ, ਤੇਰ ਭਵਨ ਮੈਂ ਜਾਣਿਆ। ਗੁਰ ਪ੍ਰਸਾਦੀ ਨਾਨਕ ਜਾਣਿਆ। ਉਲਟ ਪਈ ਕਰ ਮੈਂ ਆਣਿਆ। ਐਣਸ ਭਗਤ ਕਰੇ ਲਿਵ ਲਾਏ, ਨਾਨਕ ਤਿਨ ਕੈ ਲਾਗੇ ਪਾਏ। ਆਸਾ ਮਹੱਲਾ ਪਹਿਲਾ। ਗੁਰਮਤਿ ਸਾਜੀ ਹੁਜਤ ਦੂਰ, ਬਹੁਤ ਸਿਆਣਪ ਲਾਗੈ ਧੂਰ। ਲਾਗੀ ਮੈਲ ਮਿਟੈ ਸਚ ਨਾਈ, ਗੁਰ ਪ੍ਰਸਾਦੀ ਰਹਿ ਲਿਵ ਲਾਏ। ਹੈ ਹਜੂਰ ਹਾਜ਼ਰ ਅਰਦਾਸ, ਦੁਖ ਸੁਖ ਸਾਜ ਕਰਦੇ ਪ੍ਰਭ ਪਾਸ। ਰਹਾਉ। ਕੂੜ ਕਮਾਵੈ ਆਵੈ ਜਾਵੈ, ਕਹਿਣ ਕਤਨ ਵਾਰਾ ਨਹੀਂ ਆਵੈ। ਕਿਆ ਦੇਖਾ ਸੂਝ ਬੂਝ ਨਾ ਪਾਵੈ, ਬਿਨ ਨਾਵੀ ਮਨ ਤ੍ਰਿਪਤ ਨ ਆਵੈ। ਜੋ ਜਨਮੇ ਸੋ ਰੋਗ ਵਿਆਪੇ, ਹਉਮੈ ਮਾਇਆ ਦੂਖ ਸੰਤਾਪੇ। ਸੇ ਜਨ ਬਾਚੀ ਜੋ ਪ੍ਰਭ ਰਾਖੀ, ਸਤਿਗੁਰੂ ਸੇਵ ਅੰਮ੍ਰਿਤ ਰਸ ਚਾਖੀ, ਚਲਤੋ ਮਨ ਰਾਖੀ ਅੰਮ੍ਰਿਤ ਚਾਖੈ। ਸਤਿਗੁਰੂ ਸੇਵ ਅੰਮ੍ਰਿਤ ਸ਼ਬਦ ਭਾਖੀ, ਸਾਚੈ ਸ਼ਬਦ ਮੁਕਤ ਗਤ ਪਾਈ। ਨਾਨਕ ਵਿੱਚੋਂ ਆਪ ਗਵਾਏ। ਸਾਚੈ ਸ਼ਬਦ ਮੁਕਤ ਗਤ ਪਾਈ, ਨਾਨਕ ਵਿੱਚੋਂ ਆਪ ਗਵਾਏ।